ਚੰਡੀਗੜ੍ਹ ਉਜਾੜਿਆਂ ਦੀ ਦਾਸਤਾਨ ਇਸ ਪ੍ਰੋਗਰਾਮ ਦੀ ਅਗਲੀ ਲੜੀ ਵਜੋਂ ਅੱਜ ਪਿੰਡ ਮਲੋਆ ਦੀ ਗੱਲ ਕਰਾਂਗੇ। ਪਿੰਡ ਮਲੋਆ ਕਦੋਂ ਵਸਿਆ, ਕਿਹੜੇ ਲੋਕ ਇੱਥੇ ਰਹਿੰਦੇ ਨੇ ਔਰ ਇਸ ਪਿੰਡ ਵਿੱਚ ਧਾਰਮਿਕ ਅਸਥਾਨਾਂ ਦੀ ਖੂਬ ਭਰਮਾਰ ਹੈ, ਇਹ ਸਾਰੀ ਜਾਣਕਾਰੀ ਦੇਵਾਂਗੇ। ਧਾਰਮਿਕ ਆਸਥਾ ਨਾਲ ਭਰਪੂਰ ਪਿੰਡ ਮਲੋਆ ਜ਼ਮੀਨ ਪੱਖੋਂ ਕੰਗਾਲ ਕੀਤਾ। ਚੰਡੀਗੜ੍ਹ ਡਿਊਟੀ ਦਾ ਪਿੰਡ ਮਲੋਆ ਧਾਰਮਿਕ ਅਸਥਾਨਾਂ ਦਾ ਸਮੂਹ ਹੈ, ਜਿੱਥੇ ਇਸ ਪਿੰਡ ਵਿੱਚ ਧਾਰਮਿਕ ਹਸਤੀਆਂ ਦੀਆਂ ਕਈ ਸਮਾਧਾਂ ਹਨ। ਉੱਥੇ ਪਿੰਡ ਵਿਚਲੇ ਏਕਤਾ ਦੇ ਪ੍ਰਤੀਕ ਖੇੜੇ ਵਿਖੇ ਮੱਥਾ ਟੇਕਣ ਵਾਲਿਆਂ ਦੀਆਂ ਤੜਕੇ ਹੀ ਕਤਾਰਾਂ ਲੱਗ ਜਾਂਦੀਆਂ ਹਨ। ਇਸ ਪਿੰਡ ਵਿੱਚ ਪ੍ਰਾਚੀਨ ਸ਼ਿਵ ਦਿਆਲੇ ਦੀ ਅੱਜ ਵੀ ਆਪਣੀ ਮਹੱਤਤਾ ਹੈ ਅਤੇ ਗੁਰਦੁਆਰਾ ਨਾਨਕ ਦਰਬਾਰ ਵਾਲੇ ਅਸਥਾਨ ਤੇ ਸੰਤ ਭਗਵਾਨ ਦਾਸ ਜੀ ਦਾ ਤਪ ਅਸਥਾਨ ਵਿਲੱਖਣ ਮਹੱਤਤਾ ਰੱਖਦਾ ਹੈ। ਇਸ ਪਿੰਡ ਵਿੱਚ ਗੁਰਦੁਆਰਾ ਸੈਣੀਆਂ ਬਾਬਾ ਭੂਤਨਾਥ ਜੀ, ਗੁਰਦੁਆਰਾ ਭਾਈ ਮਣੀ ਸਿੰਘ ਜੀ, ਬਾਬਾ ਖੜਾ ਸਾਧ ਮਹਾਂਵੀਰ ਗਿਰ ਜੀ, ਸਵਾਮੀ ਸੁਖਦੇਵ ਜੀ, ਮੰਦਰ ਬਾਬਾ ਬਾਲਕਨਾਥ ਆਦਿ ਦੀ ਆਸਥਾ ਬੇਸ਼ੁਮਾਰ ਹੈ। ਇੱਥੇ ਪੱਚੀ ਦੇ ਕਰੀਬ ਧਾਰਮਿਕ ਸਥਾਨ ਹਨ। ਪਿੰਡ ਵਿੱਚ ਹਰੇਕ ਮਹੀਨੇ ਘੱਟੋ ਘੱਟ ਇੱਕ ਭੰਡਾਰਾ ਜੁੜਦਾ ਹੈ ਅਤੇ ਖਾਸ ਕਰਕੇ ਹਰੇਕ ਵਰੇ ਬਾਰਾਂ ਮਾਰਚ ਨੂੰ ਬਾਬਾ ਬਾਲਕਨਾਥ ਜੀ ਦੇ ਭੰਡਾਰੇ ਮੌਕੇ ਦੇਸ਼ ਭਰ ਦੇ ਸੈਂਕੜੇ ਸਾਧੂ ਇੱਥੇ ਪਧਾਰਦੇ ਹਨ। ਉਂਝ ਪਿੰਡ ਦੇ ਵਸਨੀਕਾਂ ਦਾ ਕਹਿਣਾ ਹੈ ਕਿ ਅੱਜ ਕੱਲ੍ਹ ਪਿੰਡ ਡੱਡੂ ਮਾਜਰੇ ਦੀ ਹੱਦ ਵਿੱਚ ਆਇਆ ਇਤਿਹਾਸਕ ਦਰੋਣਾਚਾਰੀਆ ਤੀਰਥ ਅਸਥਾਨ ਵੀ ਕਿਸੇ ਵੇਲੇ ਪਿੰਡ ਮਲੋਆ ਦੀ ਧਰਤ ਉੱਪਰ ਹੀ ਹੁੰਦਾ ਸੀ। ਸਰਦਾਰਾਂ ਦਾ ਕਿਲ੍ਹਾ ਵੀ ਇਸ ਪਿੰਡ ਦੀ ਵਿਰਾਸਤ ਮੰਨੀ ਜਾਂਦੀ ਹੈ। ਮੁੱਢਲੇ ਦੌਰ 'ਚ ਤੀੜਾ ਮਲੋਆ ਦੇ ਨਾਮ ਨਾਲ ਪ੍ਰਚਲਿਤ ਇਸ ਪਿੰਡ ਵਿੱਚ ਰਾਜਪੂਤ, ਰਮਦਾਸੀਆ ਸਿੱਖ, ਸੈਣੀ ਤੇ ਬਾਲਮੀਕੀ ਭਾਈਚਾਰੇ ਦੇ ਲੋਕ ਰਹਿੰਦੇ ਹਨ। ਜਿੱਥੇ ਰਾਜਪੂਤ ਮੇਲੂ ਨਾਮ ਦੇ ਵਿਅਕਤੀ ਨੇ ਪਿੰਡ ਬੰਨ੍ਹਿਆ ਸੀ, ਉੱਥੇ ਇਸ ਪਿੰਡ ਨੂੰ ਰਾਜਸਥਾਨ ਤੋਂ ਆਏ ਕੌਸ਼ਲ ਗੋਤ ਗੋਤ ਦੇ ਰਾਜਪੂਤ ਚੌਧਰੀਆਂ ਨੇ ਆਬਾਦ ਕੀਤਾ ਸੀ। ਉਸ ਵੇਲੇ ਮਲੋਆ ਦਾ ਮੌਜਾ ਬਾਰਾਂ ਸੌ ਪੰਜਾਹ ਏਕੜ ਦੇ ਕਰੀਬ ਸੀ, ਜਦ ਕਿ ਇਸ ਤੋਂ ਇਲਾਵਾ ਸਲਾਹਪੁਰ ਤੇ ਬੇਚਿਰਾਗ ਮੌਜੇ ਵਜੋਂ ਜਾਣੀ ਜਾਂਦੀ ਜ਼ਮੀਨ ਦੋ ਸੌ ਪੱਚੀ ਏਕੜ ਸੀ। ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਇਸ ਪਿੰਡ ਦੀ ਜ਼ਮੀਨ ਗ੍ਰਹਿਣ ਕਰਨ ਕਾਰਨ ਹੁਣ ਪਿੰਡ ਦਾ ਰਕਬਾ ਬਹੁਤ ਘਟ ਗਿਆ ਹੈ। ਪਿੰਡ ਦਾ ਸਿਆਸੀ ਸਤਾਰਾ ਕਲੋਨੀ ਦੇ ਵਸਨੀਕਾਂ ਦੇ ਰਹਿਮੋ ਕਰਮ ਤੇ ਹੀ ਜਗਦਾ ਬੁੱਝਦਾ ਹੈ। ਹੁਣ ਇਹ ਪਿੰਡ ਨਗਰ ਨਿਗਮ ਦੇ ਵਾਰਡ ਨੰਬਰ ਸੱਤ ਅਧੀਨ ਆਉਂਦਾ ਹੈ। ਇਸ ਪਿੰਡ ਦੀ ਜ਼ਮੀਨ ਉੱਪਰ ਜਿੱਥੇ ਸੈਕਟਰ ਸੈਂਤੀ, ਅਠੱਤੀ, ਉਨਤਾਲੀ ਤੇ ਚਾਲੀ ਦੇ ਵੱਡੇ ਹਿੱਸੇ ਉਸਰੇ ਹਨ, ਉੱਥੇ Maloa colony, new grain market, water works, fruit ਮੰਡੀ, ਮਿਲਕ ਕਲੋਨੀ ਤੇ ਸਨੇਹਾਲਿਆ ਵਰਗੇ ਸਥਾਨ ਵੀ ਇਸੇ ਪਿੰਡ ਦੀ ਜ਼ਮੀਨ ਦੀ ਉਪਜ ਹਨ।
ਨਾਥ ਸੰਪਰਦਾ ਦੇ ਨੌਮੀ ਨਾਥ ਨੇ ਦੱਸਿਆ ਕਿ ਉਹਨਾਂ ਦੇ ਪਿਤਾ ਕਾਕਾ ਨਾਥ ਦਾ ਜਨਮ ਵੀ ਇਸੇ ਪਿੰਡ ਵਿੱਚ ਹੋਇਆ ਸੀ। ਉਹਨਾਂ ਦੱਸਿਆ ਕਿ ਸੁਖਦੇਵ ਸਵਾਮੀ ਦੀ ਅੰਸ਼ ਵਿੱਚੋਂ ਬਾਬਾ ਦਿਆਲਦਾਸ ਨੇ ਦੱਸਿਆ ਸੀ ਕਿ ਪਿੰਡ ਦਾ ਖੇੜਾ ਇਸੇ ਸ਼ਖਸੀਅਤ ਸੁਖਦੇਵ ਸਵਾਮੀ ਨੇ ਬੰਨਿਆ ਸੀ। ਬਲਜੀਤ ਸਿੰਘ ਅਨੁਸਾਰ ਸੁਖਦੇਵ ਸਵਾਮੀ ਦੀ ਬਾਗਾਂ ਵਾਲੀ ਜ਼ਮੀਨ ਅੱਜ ਵੀ ਸਮਾਧ ਸੁਸ਼ੋਭਿਤ ਹੈ। ਪੰਜਾਬ ਸਰਕਾਰ ਤੋਂ ਵਧੀਕ ਡਾਇਰੈਕਟਰ ਵਜੋਂ ਸੇਵਾ ਮੁਕਤ ਹੋਏ ਬੈਜਨਾਥ ਗਰਗ ਨੇ ਦੱਸਿਆ ਕਿ ਉਹਨਾਂ ਦੇ ਜ਼ਮਾਨੇ ਪਿੰਡ 'ਚ ਕੇਵਲ ਛੇਵੀਂ ਜਮਾਤ ਤੱਕ ਸਕੂਲ ਹੁੰਦਾ ਸੀ ਅਤੇ ਉਹ ਅਗਲੀ ਪੜ੍ਹਾਈ ਲਈ ਖਰੜ ਦੇ ਸਕੂਲ ਜਾਂਦੇ ਸਨ। ਸੰਤ ਰਾਮ ਅਨੁਸਾਰ ਮੁੱਢਲੇ ਦੌਰ ਵਿੱਚ ਪਿੰਡ ਵਿੱਚ ਲੱਜਾਂ ਵਾਲੇ ਇੱਕ ਦਰਜਨ ਤੋਂ ਵੱਧ ਖੂਹ ਸਨ। ਪਿੰਡ ਵਿਚਲੇ ਇੱਕ ਸਭ ਤੋਂ ਪੁਰਾਣੇ ਖੂਹ ਉੱਪਰ ਲੈਂਟਰ ਪਾ ਕੇ ਖਵਾਜਾ ਪੀਰ ਦੀ ਮੂਰਤੀ ਸਥਾਪਿਤ ਕੀਤੀ ਹੈ, ਜਦ ਕਿ ਪਿੰਡ ਵਿੱਚ ਪਹਿਲਾ ਨਲਕਾ ਚੌਧਰੀਆਂ ਦੇ ਘਰ ਲੱਗਾ ਸੀ। ਪਿੰਡ ਦੀ ਪਹਿਲੀ ਪੰਚਾਇਤ ਸਾਲ ਉੱਨੀ ਸੌ ਪੰਜਾਹ ਇਕਵੰਜਾ ਵਿੱਚ ਹੋਂਦ ਵਿੱਚ ਆਈ ਸੀ ਅਤੇ ਪਹਿਲਾ ਸਰਪੰਚ ਬਾਬਾ ਰਾਮ ਹਕੀਮ ਬਣਿਆ। ਪਿੰਡ ਦੇ ਪਤਵੰਤੇ ਪ੍ਰੇਮ ਸਿੰਘ ਅਨੁਸਾਰ ਉਦੋਂ ਇਸ ਪਿੰਡ 'ਚ ਚਾਲੀ ਰਾਜਪੂਤਾਂ, ਚਾਲੀ ਸੈਣੀਆਂ, ਵੀਹ ਰਮਦਾਸੀਆਂ ਅਤੇ ਪੰਜ ਛੇ ਬਾਲਮੀਕੀਆਂ ਅਤੇ ਕੁਝ ਕੁ ਹੋਰ ਭਾਈਚਾਰੇ ਦੇ ਲੋਕਾਂ ਦੇ ਘਰ ਸਨ। ਦੇਸ਼ ਦੀ ਮਰਹੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਹੱਤਿਆ ਤੋਂ ਬਾਅਦ ਇਹ ਪਿੰਡ ਕੌਮਾਂਤਰੀ ਪੱਧਰ ਤੇ ਚਰਚਿਤ ਰਿਹਾ ਹੈ, ਕਿਉਂਕਿ ਇਸ ਹੱਤਿਆਕਾਂਡ ਦੇ ਮੁੱਖ ਮੁਜਰਮ ਮੰਨੇ ਜਾਂਦੇ ਬੇਅੰਤ ਸਿੰਘ ਇਸੇ ਪਿੰਡ ਦੇ ਸਨ। ਬਾਅਦ ਵਿੱਚ ਬੇਅੰਤ ਸਿੰਘ ਦੇ ਪਿਤਾ ਸੁੱਚਾ ਸਿੰਘ ਮਲੋਆ ਅਤੇ ਉਹਨਾਂ ਦੀ ਪਤਨੀ ਬਿਮਲ ਕੌਰ ਖਾਲਸਾ ਪੰਜਾਬ ਤੋਂ ਸੰਸਦ ਮੈਂਬਰ ਵੀ ਚੁਣੇ ਗਏ ਸਨ। ਸਾਬਕਾ ਸਰਪੰਚ ਮਾਮਚੰਦ ਰਾਣਾ ਨੇ ਪਿੰਡ ਦੀ ਵਿਥਿਆ ਸੁਣਾਉਂਦਿਆਂ ਕਿਹਾ ਕਿ ਹੁਣ ਨਾਲੋਂ ਤਾਂ ਅੰਗਰੇਜ਼ਾਂ ਦਾ ਦੌਰ ਚੰਗਾ ਸੀ, ਘੱਟੋ ਘੱਟ ਇਨਸਾਫ ਤਾਂ ਮਿਲਦਾ ਸੀ। ਹੁਣ ਤਾਂ ਜੱਦੀ ਲੋਕਾਂ ਦੇ ਉਜਾੜੇ ਤੇ ਪ੍ਰਵਾਸੀਆਂ ਦੇ ਵਸੇਬੇ ਦਾ ਦੌਰ ਚੱਲ ਰਿਹਾ ਹੈ। ਬਜ਼ੁਰਗਾਂ ਨੇ ਦੱਸਿਆ ਕਿ ਪਿੰਡ ਨਾਲ ਲੱਗਦੀ ਨਦੀ ਪਟੀਲੀ ਰਾਓ, ਪਟਿਆਲਾ ਕੀ ਰਾਓ ਵਿਚਲੀ ਕੁਝ ਉੱਚ ਅਫਸਰਾਂ ਵੱਲੋਂ ਖਰੀਦੀ ਦਲਦਲ ਵਾਲੀ ਜ਼ਮੀਨ ਪ੍ਰਸ਼ਾਸਨ ਵੱਲੋਂ ਗ੍ਰਹਿਣ ਕਰਨ ਲੱਗਿਆਂ ਇਸ ਦਾ ਮੁੱਲ ਨੱਬੇ ਲੱਖ ਰੁਪਏ ਪ੍ਰਤੀ ਏਕੜ ਪਾਇਆ, ਜਦ ਕਿ ਆਮ ਲੋਕਾਂ ਦੀ ਖੇਤੀਬਾੜੀ ਵਾਲੀ ਜ਼ਮੀਨ ਇਸ ਤੋਂ ਅੱਧੀ ਕੀਮਤ ਤੇ ਹੜੱਪ ਲਈ ਹੈ। ਜਦ ਕਿ ਉੱਨੀ ਸੌ ਪਚਵੰਜਾ ਛਪੰਜਾ ਵੇਲੇ ਹੋਈ ਮੁਰੱਬਾ ਬੰਦੀ ਦੌਰਾਨ ਨਦੀ ਵਾਲੀ ਜ਼ਮੀਨ ਨੂੰ ਦਰਿਆ ਬੁਰਦੀ ਜ਼ਮੀਨ ਐਲਾਨ ਕੇ ਇਸ ਦਾ ਭਾਅ ਇੱਕ ਆਨਾ ਤੇ ਖੇਤੀਬਾੜੀ ਵਾਲੀ ਜ਼ਮੀਨ ਦੀ ਕੀਮਤ ਬਾਰਾਂ ਆਨੇ ਮਿੱਥੀ ਸੀ। ਪਿੰਡ ਵਾਲਿਆਂ ਨੇ ਦੁਹੱਥੜੀ ਮਾਰੀ ਕਿ ਡਿਊਟੀ ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਚਪੜਾਸੀ ਤਾਂ ਪਿੰਡ ਵਿੱਚ ਜ਼ਮੀਨ ਖਰੀਦ ਕੇ ਖੁਸ਼ਹਾਲ ਹੋ ਰਹੇ ਹਨ, ਜਦ ਕਿ ਜੱਦੀ ਲੋਕਾਂ ਦੀ ਜ਼ਮੀਨ ਕੌਡੀਆਂ ਦੇ ਭਾਅ ਖੋਹ ਕੇ ਉਜਾੜਿਆਂ ਦੇ ਰਾਹ ਪਾਇਆ ਜਾ ਰਿਹਾ ਹੈ, ਜਿਸ ਕਾਰਨ ਇੱਥੋਂ ਦੀ ਨਵੀਂ ਪੌਂਦ ਬੇਰੁਜ਼ਗਾਰੀ 'ਚ ਉਲਝੀ ਮਾਨਸਿਕ ਪਰੇਸ਼ਾਨੀਆਂ ਝੇਲ ਰਹੀ ਹੈ। ਤੁਹਾਨੂੰ ਪਿੰਡ ਮਲੋਆ ਦੀ ਕੌਡੀਆਂ ਦੇ ਭਾਅ ਖੋਹੀ ਜ਼ਮੀਨ ਦੀ ਵਿਥਿਆ ਸੁਣਾਉਂਦੇ ਹਾਂ।
ਪੰਜ ਅਪ੍ਰੈਲ ਉੱਨੀ ਸੌ ਉਣਹੱਤਰ ਨੂੰ ਇਸ ਪਿੰਡ ਦੀ ਇੱਕ ਸੌ ਪਚਾਸੀ ਪੁਆਇੰਟ ਚੁਹੱਤਰ ਏਕੜ ਜ਼ਮੀਨ ਸੈਕਟਰ ਉਨਤਾਲੀ ਉਸਾਰਨ ਲਈ ਲਈ ਸੀ, ਜਿਹਦਾ ਮੁੱਲ ਅੱਠ ਲੱਖ ਤਰਿਆਨਵੇਂ ਹਜ਼ਾਰ ਪੰਜ ਸੌ ਤਿਰਾਸੀ ਰੁਪਏ ਪਾਇਆ ਸੀ। ਇਸ ਤੋਂ ਬਾਅਦ ਪੱਚੀ ਮਾਰਚ ਉੱਨੀ ਸੌ ਬਹੱਤਰ ਨੂੰ ਇਸ ਪਿੰਡ ਦੀ ਚਾਰ ਪੁਆਇੰਟ ਜ਼ੀਰੋ ਅੱਠ ਏਕੜ ਜ਼ਮੀਨ ਲਿੰਕ ਰੋਡ ਬਣਾਉਣ ਲਈ ਲਈ ਸੀ, ਜਿਹਦਾ ਮੁੱਲ ਸੋਲਾਂ ਹਜ਼ਾਰ ਅੱਠ ਸੌ ਅਠਵੰਜਾ ਰੁਪਏ ਪਾਇਆ ਸੀ। ਇਸੇ ਤਰ੍ਹਾਂ ਬਾਈ ਮਾਰਚ ਉੱਨੀ ਸੌ ਅਠੱਤਰ ਨੂੰ ਇਸ ਪਿੰਡ ਦੀ ਅਠਾਨਵੇਂ ਪੁਆਇੰਟ ਬਾਰਾਂ ਏਕੜ ਜ਼ਮੀਨ ਵਾਟਰ ਸਪਲਾਈ ਪ੍ਰੋਜੈਕਟ ਲਈ ਲਈ ਸੀ, ਜਿਹਦਾ ਮੁੱਲ ਬਾਈ ਲੱਖ ਅਠਾਈ ਹਜ਼ਾਰ ਇੱਕ ਸੌ ਇਕਾਨਵੇਂ ਰੁਪਏ ਪਾਇਆ ਸੀ। ਚੌਵੀ ਮਾਰਚ ਉੱਨੀ ਸੌ ਤਿਰਾਸੀ ਨੂੰ ਇਸ ਪਿੰਡ ਦੀ ਚੁਹੱਤਰ ਪੁਆਇੰਟ ਪਚਵੰਜਾ ਏਕੜ ਜ਼ਮੀਨ ਦੂਸਰੀ ਅਨਾਜ ਮੰਡੀ ਲਈ ਲਈ ਸੀ, ਜਿਹਦਾ ਮੁੱਲ ਅਠੱਤੀ ਲੱਖ ਸਤਵੰਜਾ ਹਜ਼ਾਰ ਨੌ ਸੌ ਤਰੇਹਠ ਰੁਪਏ ਪਾਇਆ ਸੀ। ਛੇ ਫਰਵਰੀ ਉੱਨੀ ਸੌ ਸਤਾਸੀ ਨੂੰ ਇਸ ਪਿੰਡ ਦੀ ਪੰਜਾਹ ਪੁਆਇੰਟ ਅਠਵੰਜਾ ਏਕੜ ਜ਼ਮੀਨ ਮੁੜ ਵਸੇਬਾ ਕਲੋਨੀ ਲਈ ਲਈ ਸੀ, ਜਿਹਦਾ ਮੁੱਲ ਅਠਵੰਜਾ ਲੱਖ ਪੰਜਾਹ ਹਜ਼ਾਰ ਸੱਤ ਸੌ ਬਿਆਸੀ ਰੁਪਏ ਪਾਇਆ ਸੀ। ਇਸੇ ਤਰ੍ਹਾਂ ਸੋਲਾਂ ਦਸੰਬਰ ਦੋ ਹਜ਼ਾਰ ਦੋ ਨੂੰ ਇਸ ਪਿੰਡ ਦੀ ਪਚਾਸੀ ਏਕੜ ਜ਼ਮੀਨ ਮਾਰਕੀਟ ਬਣਾਉਣ ਲਈ ਲਈ ਸੀ, ਜਿਹਦਾ ਮੁੱਲ ਸੋਲਾਂ ਕਰੋੜ ਦੋ ਲੱਖ ਅਠੱਤਰ ਹਜ਼ਾਰ ਤੇ ਦੋ ਸੌ ਦਸ ਰੁਪਏ ਪਾਇਆ ਸੀ। ਅਠਾਰਾਂ ਸਤੰਬਰ ਦੋ ਹਜ਼ਾਰ ਨੌ ਨੂੰ ਇਸ ਪਿੰਡ ਦੀ ਇੱਕ ਸੌ ਤਰੇਹਠ ਪੁਆਇੰਟ ਅਠਾਰਾਂ ਏਕੜ ਜ਼ਮੀਨ ਝੁੱਗੀ ਝੌਂਪੜੀ ਵਾਲਿਆਂ ਲਈ ਮੁੜ ਵਸੇਬਾ ਕਲੋਨੀ ਬਣਾਉਣ ਲਈ ਲਈ ਸੀ, ਜਿਹਦਾ ਮੁੱਲ ਬਿਆਸੀ ਕਰੋੜ ਤਰਵੰਜਾ ਲੱਖ ਸੰਤਾਲੀ ਹਜ਼ਾਰ ਤੇ ਚਾਰ ਸੌ ਸੱਤ ਰੁਪਏ ਪਾਇਆ ਸੀ।